ਪਾਈ ਚੰਨ ਤੋਂ ਹੋ ਕੇ ਮੁੜੀਆਂ ਵੀ ਫੌਜ ਵਿੱਚ ਤਾਂ ਲੱਗੀਆਂ ਅਫਸਰ, ਛਾਤੀ ਤਾਣ ਕੇ ਖੜੀਆਂ ਵੇਲਾਂ ਧਰਮ ਦੀਆਂ, ਵਿੱਚ ਦਰਗਾਹ ਦੇ ਖੜੀਆਂ ਵੇਲਾਂ ਧਰਮ ਦੀਆਂ, ਵਿੱਚ ਦਰਗਾਹ ਦੇ ਖੜੀਆਂ ਵੇਲਾਂ ਧਰਮ ਦੀਆਂ, ਵਿੱਚ ਦਰਗਾਹ ਦੇ ਖੜੀਆਂ ਵੇਲਾਂ ਧਰਮ ਦੀਆਂ, ਵੀ ਹੁੰਦੀਆਂ ਪੁਰਾਣੀ ਖੜੀਆਂ ਵੇਲਾਂ ਧਰਮ ਦੀਆਂ।
ਪਤਾ ਨਹੀਂ ਕਿੱਥੋਂ ਸਿੱਖਦੇ ਨੇ। ਅੰਬ ਚੂਪਦੀ ਜਾਂਦੀ ਮਗਰ ਪਰਾਹੁਣੇ ਦੇ, ਅੰਬ ਚੂਪਦੀ ਜਾਂਦੀ ਮਗਰ ਪਰਾਹੁਣੇ ਦੇ, ਅੰਬ ਚੂਪਦੀ ਜਾਂਦੀ ਮਗਰ ਪਰਾਹੁਣੇ ਦੇ।
ਨੀ ਕੁੜੀਓ ਨੀ ਮੇਰਾ ਪਰਾਹੁਣਾ ਆਉਂਦੇ ਹੋਏ ਨੇ ਠੇਕਿਆਂ ਬੋਤਲ ਲਿਆਂਦੀ। ਕੁੜੀਓ ਨੀ ਮੇਰਾ ਪਰਾਹੁਣਾ ਆਉਂਦੇ ਹੋਏ ਨੇ ਠੇਕਿਓਂ ਬੋਤਲ ਲਿਆਂਦੀ। ਰੋਟੀ ਖਾਣ ਵੇਲੇ ਰੁੱਸ ਗਿਆ ਉਹ, ਕਹਿੰਦਾ ਮੁਰਗੀ ਨਾਲ ਨਾ ਲਿਆਂਦੀ। ਤੁਰ ਜਾ ਚੁੱਪ ਕਰਕੇ, ਮੈਂ ਨੀ ਤੇਰੇ ਨਾਲ ਜਾਂਦੀ। ਤੁਰ ਜਾ ਚੁੱਪ ਕਰਕੇ, ਮੈਂ ਨੀ ਤੇਰੇ ਨਾਲ ਜਾਂਦੀ। ਤੁਰ ਜਾ ਚੁੱਪ ਕਰਕੇ, ਮੈਂ ਨੀ ਤੇਰੇ ਨਾਲ ਜਾਂਦੀ। ਤੁਰ ਜਾ ਚੁੱਪ ਕਰਕੇ, ਮੈਂ ਨੀ ਤੇਰੇ ਨਾਲ ਜਾਂਦੀ। ਚੱਕਿਆ ਕਰੋ ਬੋਲੀ ਬਈ। ਨਾ ਮੈਂ ਮੰਗਾਂ ਦਾਰੂ ਸ਼ਾਰੂ, ਨਾ ਮੈਂ ਮੰਗਾਂ ਦਾਰੂ ਸ਼ਾਰੂ, ਨਾ ਮੁਰਗੀ ਨਾ ਆਂਡਾ, ਤੁਰ ਪਾ ਚੁੱਪ ਕਰਕੇ, ਭੌਰ ਕੱਲਾ ਨੀ ਜਾਂਦਾ। ਤੁਰ ਪਾ ਚੁੱਪ ਕਰਕੇ, ਭੌਰ ਕੱਲਾ ਨੀ ਜਾਂਦਾ। ਤੁਰ ਪਾ ਚੁੱਪ ਕਰਕੇ, ਭੌਰ ਕੱਲਾ ਨੀ ਜਾਂਦਾ। ਤੁਰ ਪਾ ਚੁੱਪ ਕਰਕੇ, ਭੌਰ ਕੱਲਾ ਨੀ।
ਆਪ ਤਾਂ ਮੁੰਡੇ ਨੇ ਨੱਤੀਆਂ ਕਰਾ ਲੀਆਂ, ਮੈਨੂੰ ਕਰਾਤੀ ਮੁਰਕੀ ਕੱਲ ਦਾ ਰੁੱਸਿਆ ਫਿਰੇ ਕੀ ਚੌਲਾਂ ਦੀ
ਮੁਰਕੀ ਕੱਲ ਦਾ ਰੁੱਸਿਆ ਫਿਰੇ, ਕੀ ਚੌਲਾਂ ਦੀ ਮੁਰਕੀ ਕੱਲ ਦਾ ਰੁੱਸਿਆ ਫਿਰੇ, ਕੀ ਚੌਲਾਂ ਦੀ ਮੁਰਕੀ ਕੱਲ ਦਾ ਰੁੱਸਿਆ ਫਿਰੇ।
ਪੰਜ ਤੋਂ ਨੌ।
ਆਪ ਤਾਂ ਮੁੰਡੇ ਨੇ ਕਿਹੜਾ
ਉੱਥੇ ਤਾਂ ਹੁਣ ਕਿਵੇਂ ਹੋ
ਜਾਓ।
ਕੀ ਲਊਗੀ ਚਾਰਜਿਸ? ਚੱਲੀ ਜਾਂਦੀ ਫਿਰ ਤਾਂ ਦੋਵੇਂ ਆਪਾਂ ਕਰਦੇ ਹਾਂ ਬੜੇ ਜਾਣਾ ਵੀ
ਉਹ ਜਦੋਂ ਜਵਾਨੀ ਕਾਲਜ ਪੜ੍ਹਦੀ, ਜਦੋਂ ਜਵਾਨੀ ਕਾਲਜ ਪੜ੍ਹਦੀ, ਲੈਂਦੀ ਬੜੇ ਨਜ਼ਾਰੇ ਨੀ ਇਸ ਜਵਾਨੀ ਨੇ, ਕਈ ਡੋਬੇ ਕਈ ਤਾਰੇ ਨੀ ਇਸ ਜਵਾਨੀ ਨੇ,
ਕਈ ਡੋਬੇ ਕਈ ਤਾਰੇ ਨੀ ਇਸ ਜਵਾਨੀ ਨੇ, ਕਈ ਡੋਬੇ ਕਈ ਤਾਰੇ ਨੀ ਇਸ ਜਵਾਨੀ ਨੇ।
ਜਦੋਂ ਜਵਾਨੀ ਚੜ੍ਹ ਕੇ ਆਉਂਦੀ, ਲਾਉਂਦੀ ਬੜੇ ਇਹ ਚੋਬੇ ਨੀ ਇਸ ਜਵਾਨੀ ਨੇ, ਮਿਰਜ਼ੇ ਵਰਗੇ ਟੋਬੇ ਨੀ
ਇਸ ਜਵਾਨੀ ਨੇ, ਮਿਰਜ਼ੇ ਵਰਗੇ ਟੋਬੇ ਨੀ ਇਸ ਜਵਾਨੀ ਨੇ।
ਜਵਾਨੀ ਵੇਲੇ ਲੁੱਟੇ
ਬਾਣੀਏ, ਹੁਣ ਰੱਬ ਦੀ ਭਗਤਣੀ ਹੋਈ। ਜਵਾਨੀ ਵੇਲੇ ਲੁੱਟੇ ਬਾਣੀਏ, ਹੁਣ ਰੱਬ ਦੀ ਭਗਤਣੀ ਹੋਈ।
ਜਦੋਂ ਜਵਾਨੀ ਜੋਰ ਸੀ ਵੇ ਬਾਲਮਾ ਤੇਰੇ ਜਿਹਾ
ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ ਜਿਹਾ ਇੱਕ ਹੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ,
ਤੂੰ ਸਾਈਕਲ ਮੈਂ ਕੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਕੱਲੀ ਸੀ ਵੇ ਜ਼ਾਲਮਾ। ਸੱਤ ਕਿਲੇ ਤੱਕ ਗਈ ਤੇ
ਸੱਸ ਮੇਰੇ ਪੁੱਤ ਜੰਮਿਆ, ਉਹਨੂੰ ਸਮਾਤੀ ਵਰਦੀ। ਸੱਸ ਮੇਰੀ ਸਿਆਣੀ ਐ, ਬਾਲੀਆਂ ਨੂੰਹਾਂ ਤੋਂ ਡਰਦੀ।
ਡਰਦੀ। ਸੱਸ ਮੇਰੀ ਸਿਆਣੀ ਐ, ਬਾਲੀਆਂ ਨੂੰਹਾਂ ਤੋਂ ਡਰਦੀ। ਸੱਸ ਮੇਰੀ ਸਿਆਣੀ ਐ, ਬਾਲੀਆਂ ਨੂੰਹਾਂ ਤੋਂ ਡਰਦੀ।
ਵੇ ਪਤਲੇ ਗੱਭਰੂਆ ਵੜਦੇ ਬੇਰੀਆਂ, ਕਿੱਥੇ ਲਾਵੇਂਗਾ ਚਾਪੇ? ਵੇ ਚਿੱਟਿਆਂ ਦੰਦਾਂ ਤੇ ਪੈਗੀ ਬਰੇਤੀ, ਚਿੱਟਿਆਂ ਦੰਦਾਂ ਤੇ ਪੈਗੀ ਬਰੇਤੀ, ਡੂੰਘੇ ਪੈ ਗਏ ਕਾਸੇ, ਲੌਂਗ ਕਰਾ ਮਿੱਤਰਾ, ਮਛਲੀ ਪਾਉਣਗੇ
ਮਾਪੇ ਲੌਂਗ ਕਰਾ ਮਿੱਤਰਾ, ਮਛਲੀ ਪਾਉਣਗੇ ਮਾਪੇ ਲੌਂਗ ਕਰਾ ਮਿੱਤਰਾ, ਮਛਲੀ ਪਾਉਣਗੇ ਮਾਪੇ ਲੌਂਗ ਕਰਾ ਮਿੱਤਰਾ।
ਵੀਰ ਮੇਰੇ ਦੀਆਂ ਦੋ ਪੱਗਾਂ, ਨਾਭੀ ਤੇ ਗੁਲਾਬੀ, ਚਿੱਠੀਆਂ ਪਾ ਵੀਰਾ,
ਮਿਲ ਜੇ ਮੇਰੀ ਭਾਬੀ, ਚਿੱਠੀਆਂ ਪਾ ਵੀਰਾ, ਮਿਲ ਜੇ ਮੇਰੀ ਭਾਬੀ, ਚਿੱਠੀਆਂ ਪਾ ਵੀਰਾ।
ਵੀਰਾ ਵੇ ਮਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ
ਸਰਦਾਰੀ। ਵੀਰਾ ਵੇ ਮਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ ਸਰਦਾਰੀ। ਵੀਰਾ ਵੇ ਮਰੱਬੇ ਵਾਲਿਆ,
ਮੇਰੀ ਆਰਸੀ ਬਿਨਾਂ ਨਾ ਕਾਲੀ। ਵੀਰਾ ਵੇ
ਮਰੱਬੇ ਵਾਲਿਆ, ਮੇਰੀ ਆਰਸੀ ਬਿਨਾਂ ਨਾ ਕਾਲੀ। ਵੀਰਾ ਵੇ ਮਰੱਬੇ ਵਾਲਿਆ, ਦਾ ਲਹਿੰਗਾ ਰੰਗ ਦਿਲ ਲਾਲੀਆ ਮੇਰਾ, ਮਿੱਤਰਾਂ ਦੀ ਪੱਗ ਝੁੰਬਰ ਪਾ ਗੋਰੀਏ, ਲਹਿੰਗਾ ਹੋਰ ਸਵਾਵਾਂਗੇ।
ਨਾਲ।
ਝੁੰਬਰ ਪਾ ਗੋਰੀਏ, ਲਹਿੰਗਾ ਹੋਰ ਸਵਾਵਾਂਗੇ। ਝੁੰਬਰ ਪਾ ਗੋਰੀਏ।
ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰਤੇ ਆਲੇ ਨੀ, ਇੱਕ ਮੇਰੇ ਕੰਤ ਬਿਨਾ ਸਾਰੇ ਹੀ ਵੇਚਣ ਵਾਲੇ
ਵਾਲੇ ਨੀ, ਇੱਕ ਮੇਰੇ ਕੰਤ ਬਿਨਾ ਸਾਰੇ ਵੇਚਣ ਵਾਲੇ। ਇੱਕ ਮੇਰੇ ਕੰਤ ਬਿਨਾ ਸਾਰੇ ਵੇਚਣ ਵਾਲੇ ਨੀ, ਇੱਕ ਮੇਰੇ ਕੰਤ ਬਿਨਾ।
ਸੱਸ ਮੇਰੀ ਨੇ ਮੁੰਡਾ ਜੰਮਿਆ, ਲੋਕੀ ਦੇਣ ਵਧਾਈ ਨੀ,
ਸ਼ਰੀਕ ਜੰਮਿਆ, ਜਾਨ ਮੁੱਠੀ ਵਿੱਚ ਆਈ ਨੀ। ਸ਼ਰੀਕ ਜੰਮਿਆ, ਜਾਨ ਮੁੱਠੀ ਵਿੱਚ ਆਈ ਨੀ। ਸ਼ਰੀਕ ਜੰਮਿਆ।
ਜੇ ਕੁੜੀਏ ਮੇਰਾ ਨਾਂ ਨੀ ਜਾਣਦੀ, ਨਾ ਮੇਰਾ ਕਰਤਾਰਾ, ਨੀ ਜੇ ਕੁੜੀਏ ਮੇਰਾ ਖੂਹ ਨੀ ਜਾਣਦੀ, ਖੂਹ ਹੈ ਤੂਤਾਂ ਵਾਲਾ, ਨੀ ਜੇ ਕੁੜੀਏ ਮੇਰਾ ਘਰ ਨੀ ਜਾਣਦੀ, ਦੂਰੋਂ ਦਿਸੇ ਚੁਬਾਰਾ ਬੋਤਲ ਪੀਂਦੇ ਦਾ,
ਹੂੰ
ਸੁਣ ਜੱਟੀਏ ਲਲਕਾਰਾ
ਲੇਕਿਨ ਤਾਂ ਦੇ ਕਰਨ ਲੱਗ ਪਏ ਹਨਾ।
ਹੂੰ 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 ਪੈਨਸਲ ਵਗੈਰਾ ਜੇ। ਹਾਂ,
ਮੇਰੇ ਸਾਈਡ ਜਮਨ ਵਧੀਆ ਕਰੀ ਸੀ।
ਪਰ ਥ੍ਰੈਡਿੰਗ ਨਹੀਂ ਕਰਵਾਈ ਉਹ ਤਾਂ ਮੈਂ ਥ੍ਰੈਡਿੰਗ ਨਹੀਂ ਕਰਵਾਈ।
ਅੱਛਾ।
ਇੱਥੇ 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 ਕਾਲਾ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ, ਇੱਥੇ ਇੱਥੇ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ।
ਕਦੋਂ ਪਤਾ ਜਦੋਂ ਸਾਡੇ ਵੇਲੇ ਸੀ, ਸਾਡੇ ਤੋਂ ਪਹਿਲਾਂ ਤੇ ਕਈ ਆਏ ਸੁਣਦੇ ਸੀ ਜਦੋਂ ਬਹੂ ਨੂੰ ਵਿਆਹ ਕੇ ਲਿਆਉਂਦੇ ਤੇ ਇੱਕ ਮੁੰਡਾ ਸੱਦਦੇ ਸੀ।
ਹੁਣ ਹੋ ਗਏ ਸੀ।
ਸਾਡੇ ਗੁਣੇ ਭਾਨਾ ਇੱਕ ਪਿੰਡ 'ਚ, ਉਹਦੇ ਆਉਂਦੇ ਨੂੰ ਹੋਇਆ ਸੀਗਾ, ਮੁੰਡੇ ਨੂੰ ਵਿਆਹੁਣ ਗਏ ਸੀ। ਅੱਗੇ ਛੋਟੇ ਛੋਟੇ ਨੂੰ ਵਿਆਹ ਲੈਂਦੇ
ਹੋਰਾਂ ਦੇ ਤਾਂ ਨਾਭੀ ਪੱਗਾਂ, ਹੋਰਾਂ ਦੇ ਤਾਂ ਨਾਭੀ, ਫਿੱਕੀ ਗੁਲਾਬੀ ਤੇਰੇ ਵੀ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਵੀ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਵੀ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਵੀ ਜਾਦੂ ਕਰ ਦੂੰਗੀ।
ਆ ਜਾ ਦੂਰ ਹੀ ਆ ਕੇ ਕੇ ਬਹਿ ਮੈਂ ਆ ਜਾ ਦੂਰ ਹੀ ਆ ਕੇ ਕੇ ਬਹਿ ਗਈ, ਆ ਜਾ। ਲੈ ਗਿੱਧਾ ਤਾਂ ਪਾਓ ਆ ਕੇ, ਹਾਜ਼ਰੀ ਤਾਂ ਲਵਾਓ।
ਉਰਲੇ ਖੇਤ ਦੇ ਕਾਂਟੇ ਕਰਾ ਦੇ, ਪਰਲੇ ਖੇਤ ਦੀਆਂ ਛਾਪਾਂ, ਰੁੱਸ ਕੇ ਆਓ ਬਹਿ ਜੇ, ਜੇ ਗੱਲ ਰਾਹ ਦੀ ਆਖਾਂ ਰੁੱਸ ਕੇ
ਆਓ ਬਹਿ ਜੇ, ਜੇ ਗੱਲ ਰਾਜੀ ਆਖਾਂ ਰੁੱਸ ਕੇ ਆਓ ਬਹਿ ਜੇ, ਜੇ ਗੱਲ ਰਾਜੀ ਆਖਾਂ ਰੁੱਸ ਕੇ ਆਓ ਬਹਿ ਜੇ।
ਬੋਲ ਗਿੱਧੇ ਵਿੱਚ ਆ ਜਾਵੇ, ਸੁਣ ਕੇ ਮੇਰਾ
ਬੋਲ ਗਿੱਧੇ ਵਿੱਚ ਆ ਜਾਵੇ, ਸੁਣ ਕੇ ਮੇਰਾ ਬੋਲ ਗਿੱਧੇ ਵਿੱਚ ਆ ਜਾਵੇ, ਸੁਣ ਕੇ ਮੇਰਾ ਬੋਲ ਗਿੱਧੇ ਵਿੱਚ ਆ ਜਾਵੇ, ਸੁਣ ਕੇ
ਲੱਭੀ ਗਿੱਧੇ ਵਿੱਚ ਆਇਆ ਸੀ, ਤੂੰ ਨਾ ਮੈਨੂੰ
ਲੱਭੀ ਗਿੱਧੇ ਵਿੱਚ ਆਇਆ ਸੀ, ਤੂੰ ਨਾ ਮੈਨੂੰ ਲੱਭੀ ਗਿੱਧੇ ਵਿੱਚ ਆਇਆ ਸੀ, ਤੂੰ ਨਾ ਮੈਨੂੰ ਲੱਭੀ ਗਿੱਧੇ ਵਿੱਚ ਆਇਆ ਸੀ।
ਦੀ ਨਾਰ
ਪਤਾਸਾ ਲੰਮੀ ਲਿਖੀ ਥੰਮੀ ਕੱਢਣੀ, ਸਾਡੀ ਮਧਰੀ ਜੀ ਨਾਰ ਪਤਾਸਾ ਲੰਮੀ ਲਿਖੀ ਥੰਮੀ ਕੱਢਣੀ।
ਲੰਮਾ ਤਾਂ ਤੁਰਦਾ ਚੂੜੀ ਚੂੜੀ ਤੇ ਮਾਦਰੀ ਦੀ ਮਾਗਰ ਅੰਗਿਆਰੀ ਦਾਗਦੀ ਨੀ, ਸਾਨੂੰ ਮਾਦਰੇ ਦੀ
ਤੋਰ ਪਿਆਰੀ ਲੱਗਦੀ ਨੀ ਸਾਨੂੰ ਮਧਰੇ ਦੀ ਤੋਰ, ਪਿਆਰੀ ਲੱਗਦੀ ਨੀ ਸਾਨੂੰ ਮਧਰੇ ਦੀ।
ਬਣਾ ਦੇ ਹੋਰ ਕਿਸੇ ਨੂੰ, ਤੂੰ ਪਾ ਨੱਚ ਲਾ ਇਹਨਾਂ ਨੂੰ ਬਣਾ ਦੇ।
ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ।
ਅਰਬੀ ਵਿਕਣੀ ਆਈ ਆ ਨੌਕਰਾ ਸੇਰ ਕਲੇ ਦੇ ਮੈਨੂੰ, ਛਾਵੇਂ ਬਹਿ ਕੇ ਚੀਰਨ ਲੱਗੀ, ਯਾਦ ਕਰੂੰਗੀ ਤੈਨੂੰ, ਚੁੰਨੀ ਜਾਲੀ ਦੀ ਲੈ ਦੇ ਨੌਕਰਾ
ਮੈਨੂੰ ਚੁੰਨੀ ਜਾਲੀ ਦੀ ਲੈ ਦੇ ਨੌਕਰਾ, ਮੈਨੂੰ ਚੁੰਨੀ ਜਾਲੀ ਦੀ ਲੈ ਦੇ ਨੌਕਰਾ।
ਉਹ ਸੋ
ਚੁੰਨੀ ਤਾਂ ਤੈਨੂੰ ਲੈ ਦੂੰ ਗੋਰੀਏ, ਵਿੱਚ ਪਵਾ ਦੂੰ ਬੰਬ ਚੁੰਨੀ ਜਾਲੀ ਦੀ, ਤੈਨੂੰ ਕਰੂੰਗੀ
ਤੰਗ ਚੁੰਨੀ ਜਾਲੀ ਦੀ, ਤੈਨੂੰ ਕਰੂਗੀ ਤੰਗ ਚੁੰਨੀ ਜਾਲੀ ਦੀ, ਤੈਨੂੰ ਕਰੂਗੀ।
ਨੀ ਸੱਚਿਆਂ ਬੰਦਿਆਂ ਨੂੰ ਲੱਗਣ ਤੂੰ ਮਤਾ ਡਿੱਗਿਆ ਝੂਠ ਤੂਫਾਨੋਂ, ਸੋਹਣੀ ਤੂੰ ਲੱਗਦੀ ਕੇਰਾਂ ਬੋਲ ਜਵਾਨੋਂ।
ਸੋਹਣੀ ਤੂੰ ਲੱਗਦੀ ਤੇਰਾ ਬੋਲ ਜਵਾਨੋ, ਸੋਹਣੀ ਤੂੰ ਲੱਗਦੀ ਤੇਰਾ ਬੋਲ ਜਵਾਨੋ। ਇਹ ਸਾਡਾ ਸਲੋ ਮੋਸ਼ਨ ਹੈ।
ਮੈਂ ਕੋਠੇ ਤੋਂ ਡਿੱਗ ਪਈ ਕੋਠੇ।
ਆਉਂਦਾ ਮਾਹੀਆ ਦੇਖ ਕੇ ਧੜੰਮ ਡਿੱਗ ਪਈ।
ਮੈਨੂੰ ਨਾ ਬੁਲਾਇਓ ਜੀ, ਮੇਰਾ ਨਹੀਂ ਟਿਕਾਣੇ ਜੀ, ਮੈਨੂੰ ਨਾ ਬੁਲਾਇਓ ਜੀ।
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ,
ਸੂਟ ਸਵਾ ਦੇ ਚਿੱਟ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ।
ਕਾਲੀ ਮੋਟੀ ਦੀ ਨਾ ਬਾਬਲਾ, ਬੈਂਕਾਂ ਵਾਲੇ ਪੁੱਤ ਬਥੇਰੇ ਨੀ, ਬੈਂਕਾਂ ਵਾਲੇ ਦੇ ਘਰ ਮੌਜ ਬਥੇਰੀ। ਹੱਥਾਂ ਤੋਂ ਲ- ਹੱਥਾਂ ਤੋਂ ਲਵੇ ਨਾ ਮਹਿੰਦੀ ਨੀ ਕਰ ਬੈਂਕ ਵਾਲੇ ਦੇ ਸਦਾ ਜਵਾਨੀ ਰਹਿੰਦੀ ਨੀ ਕਰ ਬੈਂਕ ਵਾਲੇ ਦੇ ਸਦਾ ਜਵਾਨੀ ਰਹਿੰਦੀ ਨੀ ਕਰ ਬੈਂਕ ਵਾਲੇ ਦੇ।